ਰਾਤ ਨੂੰ ਫੋਨ ਆ ਜਿਹੜਾ।
ਹਾਂਜੀ।
ਮੈਂ ਤਾਂ ਉਹ ਉੱਪਰ।
Ready ready sir.
ਹਾਂਜੀ ਹਾਂਜੀ ਸਰ।
ਜੀ ਸਰ।
ਅੱਜ ਜਿਹੜਾ ਤੁਸੀਂ ਫੇਰੋਕੇ ਅ, ਪਿੰਡ ਪਹੁੰਚੇ ਹੋ, ਜਿਹੜਾ ਪੰਜਾਬ ਪੁਲਿਸ ਦੀ ਇੱਕ ਮੁਹਿੰਮ ਹੈ ਜਿਹੜੀ ਤੁਸੀਂ ਨਸ਼ਾ ਤਸਕਰਾਂ ਦੇ ਅ, ਜਿਹੜੇ ਪ੍ਰਾਪਰਟੀ ਅਟੈਚ ਕਰ ਰਹੇ ਹੋ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਮਾਨਯੋਗ ਅ, ਸ਼੍ਰੀਮਤੀ ਸੌਮਿਆ ਮਿਸ਼ਰਾ ਜੀ ਆਈਪੀਐਸ, ਐਸਐਸਪੀ ਫਿਰੋਜ਼ਪੁਰ ਸਾਹਿਬ ਦੇ ਨਿਰਦੇਸ਼ਾਂ ਤਹਿਤ ਸ਼੍ਰੀ ਰਣਧੀਰ ਕੁਮਾਰ ਆਈਪੀਐਸ ਜੋ ਐਸਪੀ ਇਨਵੈਸਟੀਗੇਸ਼ਨ ਫਿਰੋਜ਼ਪੁਰ ਨੇ, ਉਹਨਾਂ ਦੀ ਯੋਗ ਅਗਵਾਈ ਤਹਿਤ ਜ਼ਿਲ੍ਹਾ ਫਿਰੋਜ਼ਪੁਰ ਵੱਲੋਂ ਜੋ ਨਸ਼ੇ ਦਾ ਕਾਰੋਬਾਰ ਕਰਦੇ ਆ, ਉਹਨਾਂ ਦੇ ਖਿਲਾਫ ਉਹਨਾਂ ਦੀ ਗਤੀਵਿਧੀ ਨੂੰ ਠੱਲ੍ਹ ਪਾਉਣ ਲਈ ਲਗਾਤਾਰ ਜਿਹੜੀ ਮੁਹਿੰਮ ਜਾਰੀ ਹੈ, ਜਿਨ੍ਹਾਂ ਦੇ ਖਿਲਾਫ ਜਿਹੜੇ ਆ ਜ਼ਿਲ੍ਹਾ ਫਿਰੋਜ਼ਪੁਰ ਵੱਲੋਂ ਮੁਕੱਦਮੇ ਨਸ਼ਿਆਂ ਦੇ ਮੁਕੱਦਮੇ ਦਰਜ ਕਰਨ ਤੋਂ ਇਲਾਵਾ ਜੋ ਵੀ ਉਹਨਾਂ ਨੇ ਨਸ਼ਿਆਂ ਦੇ ਕਾਰੋਬਾਰ ਤੋਂ ਜਾਇਦਾਦਾਂ ਬਣਵਾਈਆਂ, ਜ਼ਿਲ੍ਹਾ ਫਿਰੋਜ਼ਪੁਰ ਵੱਲੋਂ ਉਹਨਾਂ ਜਾਇਦਾਦਾਂ ਗੈਰ ਕਾਨੂੰਨੀ ਤਰੀਕੇ ਨਾਲ ਬਣਾਈਆਂ ਜਾਇਦਾਦਾਂ ਦੀ ਪਛਾਣ ਕਰਕੇ ਉਹਨਾਂ ਦੇ ਕੇਸ ਜਿਹੜੇ ਉਹਨਾਂ ਜਾਇਦਾਦ ਜ਼ਬਤ ਕਰਾਉਣ ਲਈ ਕੰਪੀਟੈਂਟ ਅਥਾਰਟੀ ਨਵੀਂ ਦਿੱਲੀ ਪਾਸ ਭੇਜੇ ਜਾ ਰਹੇ ਆ। ਇਸੇ ਕੜੀ ਤਹਿਤ ਜ਼ੀਰਾ ਸਬ ਡਿਵੀਜ਼ਨ ਪੁਲਿਸ ਵੱਲੋਂ ਹੁਣ ਤੱਕ ਚੌਦਾਂ ਕੇਸ ਜੋ ਨਸ਼ੇ ਦੇ ਕਾਰੋਬਾਰ ਕਰਨ ਵਾਲਿਆਂ ਦੇ ਖਿਲਾਫ ਜਿਹੜੇ ਸੀ ਪ੍ਰਾਪਰਟੀ ਅਟੈਚ ਕਰਾਉਣ ਲਈ ਦਿੱਲੀ ਭੇਜੇ ਗਏ ਸੀ।
ਫੋਨ ਲੋ ਡੱਬਾ, ਫੋਨ ਲੋ ਡੱਬਾ।
ਕਰੀਬ ਚਾਰ ਕਰੋੜ ਤੋਂ ਵੱਧ ਪ੍ਰਾਪਰਟੀ ਜੀਰਾ ਸਬ ਡਿਵੀਜ਼ਨ ਵੱਲੋਂ ਹੁਣ ਤੱਕ ਅ, ਜਿਹੜੀ ਇਹਨਾਂ ਦੇ ਅਟੈਚ ਕਰਾਈ ਜਾ ਚੁੱਕੀ ਹੈ। ਇਸੇ ਕੜੀ ਤਹਿਤ ਜਿਹੜਾ ਇਹ ਘਰ ਆ, ਇਹ ਦਵਿੰਦਰ ਸਿੰਘ ਹੈ ਬਾਹਮਣ, ਸਾਨੂੰ ਹੈ ਜਸਵਿੰਦਰ ਸਿੰਘ, ਇਸ ਦੇ ਉੱਤੇ ਪੰਜ ਮੁਕੱਦਮੇ ਐਨਡੀਪੀਐਸ ਦੇ ਪਹਿਲੇ ਦਰਜ ਹੈ ਤੇ ਦੋ ਹਜ਼ਾਰ ਬਾਈ ਵਿੱਚ ਇੱਕ ਸੌ ਤਿਰਾਸੀ ਨੰਬਰ ਮੁਕੱਦਮਾ ਥਾਣਾ ਸਦਰ ਜੀਰਾ ਪੰਜ ਸੌ ਗ੍ਰਾਮ ਹੈਰੋਇਨ ਦੀ ਬਰਾਮਦਗੀ ਤੋਂ ਬਾਅਦ ਇਸ ਦੇ ਖਿਲਾਫ ਦਰਜ ਹੋਇਆ ਸੀ। ਔਰ ਦੌਰਾਨੇ ਤਫਤੀਸ਼ ਅਸੀਂ ਇਹ ਪਾਇਆ ਜੋ ਉਸਨੇ ਘਰ ਬਣਾਇਆ ਹੋਇਆ, ਇਹਦੇ ਕੋਲੇ ਹੋਰ ਕੋਈ ਸੋਰਸ ਨਹੀਂਗਾ। ਇਸਨੇ ਜੋ ਨਸ਼ਿਆਂ ਦੇ ਕਾਰੋਬਾਰ ਤੋਂ ਕਮਾਈ ਕਰਕੇ ਗੈਰ ਕਾਨੂੰਨੀ ਤਰੀਕੇ ਨਾਲ ਇਹ ਆਪਣੀ ਜਾਇਦਾਦ ਬਣਾਈ ਹੈ। ਜੋ ਇਸ ਦਾ ਅਸੀਂ ਕੇਸ, ਜਿਹਦੀ ਕਿ ਘਰ ਦੀ ਕੀਮਤ ਕਰੀਬ ਪੈਂਤੀ ਲੱਖ ਪੈਂਤੀ ਹਜ਼ਾਰ ਹੈ, ਇਹ ਕੁਰਕ ਕਰਾਉਣ ਲਈ ਅਸੀਂ ਕੇਸ ਬਣਾ ਕੇ ਨਵੀਂ ਦਿੱਲੀ ਕੰਪੀਟੈਂਟ ਅਥਾਰਟੀ ਪਾਸ ਭੇਜਿਆ ਗਿਆ ਸੀ, ਜਿਨ੍ਹਾਂ ਨੇ ਸਾਡੀ ਰਿਪੋਰਟ ਨਾਲ ਸਹਿਮਤ ਹੁੰਦਿਆਂ ਹੋਇਆਂ ਇਸ ਜਿਹੜਾ ਘਰ ਨੂੰ ਉਹਨਾਂ ਨੇ ਫਰੀਜ਼ ਕਰ ਦਿੱਤਾ। ਹੁਣ ਇਹ ਫਰੀਜ਼ ਹੋਣ ਤੋਂ ਬਾਅਦ ਇਸ ਦਾ ਜਿਹੜਾ ਇੰਦਰਾਜ ਆ ਮਾਲ ਮਹਿ- ਮਹਿ- ਮਹਿਕਮੇ ਦੇ ਰਿਕਾਰਡ ਵਿੱਚ ਦਰਜ ਹੋਊਗਾ। ਇਹ ਪ੍ਰਾਪਰਟੀ ਹੁਣ ਨਾ ਕਿਤੇ ਟ੍ਰਾਂਸਫਰ ਹੋ ਸਕਦੀ, ਨਾ ਹੀ ਕਿਤੇ ਵੇਚੀ ਜਾ ਸਕਦੀ ਕਿਸੇ ਨੂੰ।
ਉਹਨਾਂ ਦੇ ਘਰ ਰਹਿਣਗੇ ਇਹ ਘਰੇ ਪਰਿਵਾਰ ਜੀ?
ਵੀ ਕਰ ਰਹਿ ਸਕਦੇ, ਪਰ ਇਸ ਪਰ ਇਹ ਅੱਗੇ ਹੁਣ ਫਰੀਜ਼ ਹੋ ਗਈ ਹੈ, ਜਾਂ ਤਾਂ ਇਹਨਾਂ ਨੂੰ ਆਪਦਾ ਉੱਥੇ ਕੇਸ ਸਾਬਤ ਕਰਨਾ ਪਊਗਾ ਵੀ ਇਹ ਪ੍ਰਾਪਰਟੀ ਨਸ਼ਿਆਂ ਦੇ ਕਾਰੋਬਾਰ ਤੋਂ ਨਹੀਂ ਬਣੀ। ਇਸ ਤੋਂ ਬਾਅਦ ਇਹ ਅਪੀਲ ਕਰ ਸਕਦੇ।
ਕਿੰਨੇ ਟਾਈਮ ਦੇ ਵਿੱਚ ਕਰ ਸਕਦੇ?
ਸਰ, ਨਸ਼ਾ ਤਾਂ ਨਸ਼ਾ ਤਾਂ।
ਸਰ, ਜਿਹੜੇ ਨਸ਼ਿਆਂ ਦੇ ਖਿਲਾਫ ਜਿਹੜੀ ਮੁਹਿੰਮ ਚਲਾਈ ਗਈ, ਉਹਦੇ ਵਿੱਚ ਜਿਹੜੀ ਪ੍ਰਾਪਰਟੀ ਜ਼ਬਤ ਕੀਤੀ ਗਈ ਸਰ, ਉਹ ਕੀ ਮਾਮਲਾ ਸੀ ਸਰ ਉਹਦੇ ਬਾਰੇ?
ਮਾਨਯੋਗ ਐਸਐਸਪੀ ਫਿਰੋਜ਼ਪੁਰ ਸੌਮਿਆ ਮਿਸ਼ਰਾ ਜੀ ਵੱਲੋਂ ਜਿਹੜੇ ਨਿਰਦੇਸ਼ ਹੈਗੇ, ਉਸ ਮੁਤਾਬਿਕ ਇੱਕ ਅੱਡ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਯੂਨਿਟ ਦਾ ਜਿਹੜਾ ਹੈਗਾ ਗਠਨ ਕੀਤਾ ਗਿਆ ਤੇ ਡੀਐਸਪੀ ਜੀਰਾ ਸ੍ਰੀ ਗੁਰਦੀਪ ਜੀ ਤੇ ਐਸਐਚਓ ਸਦਰ ਜੀਰਾ ਵੱਲੋਂ ਜਿਹੜੀ ਇੱਕ ਵੱਡੀ ਕਾਮਯਾਬੀ ਪ੍ਰਾਪਤ ਕੀਤੀ ਗਈ ਹੈ, ਜਦ ਪੈਂਤੀ ਲੱਖ ਦੀ ਜਿਹੜੀ ਪ੍ਰਾਪਰਟੀ ਹੈ ਉਹ ਜ਼ਬਤ ਕੀਤੀ ਗਈ ਹੈ ਥਾਣਾ ਸਦਰ ਜੀਰਾ ਦੇ ਏਰੀਆ ਵਿੱਚ।
ਇਹ ਨੇ ਨਸ਼ਿਆਂ ਦੇ ਗੈਰ ਕਾਨੂੰਨੀ ਕਾਰੋਬਾਰ ਤੋਂ ਜਿਸ ਦੇ ਫਰੀਜ਼ ਕਰਾਉਣ ਤੇ ਅਸੀਂ ਨਵੀਂ ਜਿਨ੍ਹਾਂ ਨੇ ਰਿਪੋਰਟ
ਜਿਹੜਾ ਆਰੋਪੀ ਸੀ ਦਵਿੰਦਰ ਸਿੰਘ, ਇਸ ਤੇ ਪਹਿਲੇ ਵੀ ਪੰਜ ਪਰਚੇ ਦਰਜ ਸਨ ਤੇ ਜਿਹੜੀ ਇਹਦਾ ਪੰਦਰਾਂ ਮਰਲੇ 'ਚ ਬਣਿਆ ਜਿਹੜਾ ਘਰ ਹੈ, ਇਹਨੂੰ ਜ਼ਬਤ ਕੀਤਾ ਗਿਆ ਹੈ। ਨਾਲ ਨਾਲ ਮੈਂ ਇਹ ਵੀ ਦੱਸ ਦਵਾਂ ਕਿ ਇਸ ਪਿਛਲੇ ਸਾਲ ਦੋ ਹਜ਼ਾਰ ਤੇਈ ਵਿੱਚ ਹੁਣ ਤੱਕ ਪੰਦਰਾਂ ਕਰੋੜ ਦੀ ਪ੍ਰਾਪਰਟੀ ਜ਼ਬਤ ਕੀਤੀ ਗਈ ਹੈ ਤੇ ਇਸ ਸਾਲ ਵੀ ਜਿਹੜੀ ਹੈ ਪ੍ਰਾਪਰਟੀ ਜ਼ਬਤ ਕੀਤੀ ਜਾ ਰਹੀ ਹੈ। Thank you, ਧੰਨਵਾਦ।